ਹੋ ਗਿਆ ਹੈ। ਕੁੱਲ ਸਕੋਰਾਂ ਦੀ ਗੱਲ ਕਰੀਏ, 86 ਟੋਟਲ ਜਿਹੜੇ ਸਕੋਰ ਹੋ ਗਏ ਹੈ ਔਰ ਉਹਦੇ ਵਿੱਚੋਂ ਜੇ ਸਕੋਰਾਂ ਦੀ ਗੱਲ ਕਰੀਏ, 80 ਸਕੋਰ ਕਪੂਰਥਲੀਏ ਦੇ ਹੈ। ਜੇ ਮੁੰਡੇ ਦਾ ਕੰਮ ਲੋਟ ਲੱਗਿਆ, ਤਾੜੀਆਂ ਮਾਰ ਦਿਓ ਯਾਰ।
ਮਾਰ ਦੋ ਜ਼ੋਰਦਾਰ ਤਾੜੀਆਂ, ਜਿਹੜੇ ਜਿਹੜੇ ਨਾਗ ਨੂੰ ਪਿਆਰ ਕਰਦੇ, ਮਾਰ ਦੋ ਜ਼ੋਰਦਾਰ ਤਾੜੀਆਂ। ਵਾਹ ਓਏ ਕਪੂਰਥਲੇ ਵਾਲਿਆ। ਲਾ ਸਾਹਮਣੇ ਬਾਲ ਪੈਣ ਜਾ ਰਹੀ ਹੈ ਦੂਜੇ ਪਾਸੇ। ਬੱਲੇ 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 ਕਪੂਰਥਲੇ ਵਾਲਾ। ਲੈ ਵੀ ਬਾਊ ਆ, ਮੈਨੂੰ ਲੱਗਦਾ ਵੀ ਘਰੇ ਕਹਿ ਕੇ ਆਇਆ ਵੀ ਮੋਟਰਸਾਈਕਲ ਦਿੱਤਾ ਜਾਣਾ ਮਾਨਕਪੁਰ ਦੇ ਵਿੱਚ, ਤੇ ਬਾਬੇ ਦੀ ਤੇ ਵਾਹਿਗੁਰੂ ਦੀ ਕਿਰਪਾ ਹੋਈ ਤੇ ਮੋਟਰਸਾਈਕਲ ਕਪੂਰਥਲੇ ਵੱਲ ਨੂੰ ਲੈ ਕੇ ਜਾਣਾ। ਪਰ ਚੰਡੀਗੜ੍ਹੀਆ ਕੱਲ ਨੂੰ ਕਹਿੰਦੇ ਸਿਕਸਰ ਕਿੰਗ ਵੀ ਖੇਡੇਗਾ ਤੇ ਗੱਲਾਂ ਹੋਣਗੀਆਂ, ਚਰਚੇ ਹੋਣਗੇ। ਲਓ ਸਾਹਮਣੇ ਕਪੂਰਥਲੀਆ, ਕਪੂਰਥਲੀਆ। ਹਾਏ ਓ ਮੇਰੇ ਰੱਬਾ, ਦੂਜਾ ਕੈਚ ਡਰੋਪ ਕੀਤਾ, ਦੂਜਾ ਕੈਚ ਡਰੋਪ ਕੀਤਾ ਮੁੰਡੇ ਨੇ। ਲੋ ਸਾਹਮਣੇ ਰਨ ਇੱਕ ਖੇਡ ਮੈਦਾਨ ਦੇ ਵਿੱਚ ਮੁੰਡੇ ਨੇ ਜੋੜ ਦਿੱਤਾ ਤੇ ਅਗਲੇ ਬੋਲ ਵੱਡੇ ਵੀਰ ਦੇ ਹੋਣਗੇ।
ਲਓ ਸਾਹਮਣੇ ਕੈਚ ਕਦੇ ਡਰੋਪ ਹੈ ਮੁੰਡੇ, ਕਦੇ ਇਧਰਲੇ ਪਾਸੇ ਬਲਪਰੀ ਕਦੇ ਬਾਜੀ ਮਾਰ ਰਹੇ ਮੇਰੇ ਵੀਰੋ। ਆਹ ਪੰਜਵੇਂ ਓਵਰ ਦੀਆਂ ਕਿਤੇ ਬਾਲਾਂ ਪੈ ਰਹੀਆਂ ਔਰ 93 94 ਦੇ ਕਰੀਬ ਜਿਹੜੇ ਸਕੋਰ ਬਣ ਗਏ ਐ। ਪੈਂਦੀਆਂ ਬਾਲਾਂ ਮੁੰਡਾ ਕਿਤੇ ਪੜਛਾਲਾ ਕਿਤੇ ਬਾਲਾਂ ਪਾ ਰਿਹਾ ਮੇਰੇ ਵੀਰੋ। ਇਸ ਤੋਂ ਅਗਲਾ ਮੈਚ ਇੱਕ ਪਾਸੇ ਬਰੂਟੀ ਵਾਲੇ ਤੇ ਦੂਜੇ ਪਾਸੇ ਧਮਾਲੇ ਦੇ ਮੁੰਡੇ ਕਹਿੰਦੇ ਮੇਰੇ ਵੀਰੋ। ਬਰੂਟੀ ਵਾਲੇ ਦੀ ਟੀਮ ਨੇ ਪਹਿਲਾਂ ਬੈਟਿੰਗ ਕਰ ਰਹੀ ਹੈ ਮੇਰੇ ਵੀਰੋ। ਪੈਂਦੀ ਹੈ ਬਾਲਾਂ ਸਾਹਮਣੇ ਮੁੰਡਾ ਬਾਲ ਪਾਉਣ ਦੇ ਲਈ ਪੜਛਾਲਾ ਜਿਹੜਾ ਤਿਆਰ ਬਰ ਤਿਆਰ ਹੈ। ਦੂਜੇ ਪਾਸੇ ਮੱਲਪੁਰੀਆ ਰਮਨ ਸਿਆਣੀ, ਆਓ ਤਿਆਰ ਬਰ ਤਿਆਰ ਹੈ। ਪੈਂਦੀ ਬਾਲ ਇਧਰਲੇ ਪਾਸੇ ਮੱਲਪੁਰੀਆ ਹੈ, ਖਿੱਚ ਤਿਆਰੀ। ਆਓ ਬੱਲੇ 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 ਬੱਲੇ, ਰਨ ਕਹਿੰਦੇ 4। ਆਓ ਜੋੜ ਦਿੱਤੇ ਆ, ਰਨ ਕਹਿੰਦੇ 4 ਜਿਹੜੇ ਜੁੜ ਗਏ ਮੇਰੇ ਵੀਰੋ। ਲਓ ਇਕਬਾਲ ਉਧਰਲੇ ਪਾਸੇ ਓਵਰ ਜਿਹੜਾ ਸਮਾਪਤ ਹੈ, 5 ਓਵਰ ਤੇ 97 ਸਕੋਰ ਜਿਹੜੇ ਹੋ ਗਏ। 5 ਓਵਰਾਂ ਦੀ ਸਮਾਪਤੀ ਤੇ 97 ਸਕੋਰ ਜਿਹੜੇ ਹੋ ਗਏ ਆ। 24 ਰਹਿ ਗਏ, 18 ਬਾਲਾਂ, 24 ਸਕੋਰ ਜਿਹੜੇ ਰਹਿ ਗਏ ਆ। ਬਾਤਾਂ ਕਿਤੇ ਟਿਕਾਣੇ ਲੱਗੀ, 97 ਦੇ ਕਰੀਬ ਸਕੋਰ ਬਣ ਗਏ ਐ। ਪੈਂਦੀ ਆ ਬਾਲਾਂ ਸਾਹਮਣੇ, ਆਓ ਨਾਗ ਕਪੂਰਥਲੀਆ, ਕਪੂਰਥਲੀਆ ਫੇਰ ਟਰਾਈ ਕਰਦਾ ਹੈ। ਆਓ ਸਾਹਮਣੇ ਤੱਕਿਆ ਗਏ ਬਾਲਾਂ ਕਿਤੇ ਪੈ ਰਹੀਆਂ ਮੇਰੇ ਵੀਰੋ। ਲਾਓ ਚਾਰ ਸਕੋਰ ਜਿਹੜੇ ਹੋਰ ਬਣ ਗਏ ਐ, ਚਾਰ ਸਕੋਰਾਂ ਦੇ ਕਿਤੇ ਵਾਧੇ ਜਿਹੜੇ ਹੋ ਗਏ ਐ। ਔਰ ਸਾਹਮਣੇ ਤੱਕਿਆ ਗਏ ਚੋਟੀ ਦਾ ਮੈਚ ਹੈ। ਕਪੂਰਥਲੀਆ ਪਹਿਲੇ ਮੈਚ ਤੇ ਬੱਲੇ ਬੱਲੇ ਕਰਾ ਗਿਆ। ਪੈਂਦੀ ਬਾਲ, ਬੱਲੇ ਬੱਲੇ ਬੱਲੇ, ਵਾਹ ਓਏ ਸੋਹਣਿਆ।
ਲਾ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਪੜਸ ਵਾਲਾ ਬਾਲ ਪਾਉਣ ਲਈ ਤਿਆਰ ਆ। ਸਾਹਮਣੇ ਕਪੂਰਥਲੇ ਵਾਲਾ ਮੁੰਡਾ ਕਹਿੰਦੇ ਅੱਜ ਧੰਨ ਧੰਨ ਕਰਾ ਗਿਆ, ਮੁੰਡਾ ਕਹਿੰਦੇ ਸਿਰਾ ਕਰਾ ਗਿਆ। ਲਾ ਸਾਹਮਣੇ ਪੈ ਗਈ ਬਾਲ।
ਬੱਲੇ ਬੱਲੇ ਬੱਲੇ, ਕਪੂਰਥਲੀਆ, ਕਪੂਰਥਲੀਆ, 30 ਬਾਲਾਂ ਤੇ 97 ਲੱਗੇ ਕਪੂਰਥਲੀਏ ਦੇ ਕੱਲੇ ਦੇ। ਮਾਰੋ ਯਾਰ ਤਾੜੀਆਂ ਜ਼ੋਰਦਾਰ। ਆਓ ਕਮਾਲ ਕਦੇ ਕਰ ਦਿੱਤੀ ਹੈ। 30 ਬਾਲਾਂ ਤੇ 97 ਕੱਲੇ ਕਪੂਰਥਲੀਏ ਦੇ ਹੋ ਗਏ 107 ਦੇ ਵਿੱਚੋਂ। ਗੱਲਾਂ ਬਾਤਾਂ ਸਿਰੇ ਹੈ। ਪੈਂਦੀ ਬਾਲ, ਕਪੂਰਥਲੀਆ ਕਰਦਾ ਟਰਾਈ, ਕਰਦਾ ਟਰਾਈ, ਪਰ ਸਾਹਮਣੇ ਕਮਾਲ।
ਲਾ ਸਾਹਮਣੇ ਬਾਲ ਮੁੰਡੇ ਨੇ ਚੋਟੀ ਦੀ ਪਾ ਦਿੱਤੀ ਹੈ, ਬਾਲ ਮੁੰਡੇ ਨੇ ਕਹਿੰਦੇ ਤਗੜੀ ਪਾ ਦਿੱਤੀ ਹੈ। ਲਾ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਇਸ ਵੇਲੇ ਬਾਲ ਪਾਉਣ ਲਈ ਤਿਆਰ ਬਰ ਤਿਆਰ ਹੈ, ਪਰ ਸਾਹਮਣੇ ਗੱਲਾਂ ਬਾਤਾਂ ਕਹਿੰਦੇ ਟਿਕਾਣੇ ਲੱਗੀਆਂ ਹੋਈਆਂ ਨੇ। ਉਧਰ ਭਰਾ ਏ ਸਾਡਾ ਰਮਨ, ਸਾਡਾ ਵੀਰ ਸਰੀ ਦੇ ਵਿੱਚ ਜਾ ਵਸਿਆ, ਭਰਾ ਸਾਡਾ ਕੈਨੇਡਾ ਦੇ ਵਿੱਚ ਵੱਡੀ LED ਲਾਈ ਬੈਠੇ ਨੇ। ਉਹ ਕਹਿੰਦੇ ਸਵਾਦ ਹੀ ਵੱਖਰਾ ਬੈਲੀ ਜੱਟ ਹੋਰਾਂ ਦੇ ਮੇਲੇ ਦਾ, ਅਵੇ ਕੰਗ ਹੋਰਾਂ ਦੇ ਮੇਲੇ ਦਾ ਕਹਿੰਦੇ ਸਵਾਦ ਹੀ ਵੱਖਰਾ। ਲਓ ਸਾਹਮਣੇ ਕਪੂਰਥਲੇ ਵਾਲਾ ਮੁੰਡਾ ਕਹਿੰਦੇ ਨਾਗ ਅੱਜ ਕਹਿੰਦੇ ਬੱਲੇ ਬੱਲੇ ਕਰਾ ਗਿਆ ਹੈ ਖੇਡ ਮੈਦਾਨ ਦੇ ਵਿੱਚ। ਅਗਲੇ ਮੈਚ ਦੀਆਂ ਟੀਮਾਂ ਬਰੋਟੀ ਵਾਲਾ ਤੇ ਨਾਲ ਧਮਾਲਾ ਖੰਡਾ ਖੜਕੂ, ਐਨ ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲੂ, ਬਿਨਾਂ ਢੋਲ ਤੋਂ ਭੰਗੜੇ ਪੈਣਗੇ।
ਲਾਓ ਸਾਹਮਣੇ ਦੂਜੇ ਪਾਸੇ ਆਓ, ਚਾਰ ਸਕੋਰ ਜਿਹੜੇ ਜੁੜ ਗਏ ਆ, ਚਾਰ ਸਕੋਰ ਜਿਹੜੇ ਜੁੜ ਗਏ ਆ। ਮਾਰ ਦੋ ਤਾੜੀਆਂ। ਹੈ ਜੀ, ਹਾਲੇ ਤਾਂ ਭੱਜਣਾ ਹੀ ਪੈਣਾ, ਇੱਕ ਹੀ ਸਿੰਗਲ ਹੈ। ਇੱਕ ਸਕੋਰ ਜਿਹੜਾ ਸਿੰਗਲ ਜਿਹੜਾ ਜੁੜ ਗਿਆ ਹੈ। ਓਵਰ ਹੋ ਗਿਆ ਵੀਰਾ ਜੀ, ਓਵਰ ਦੀ ਜਿਹੜੀ ਸਮਾਪਤੀ ਹੋ ਗਈ ਹੈ।
ਦਸੀਏ ਜੀ ਕਿੰਨੇ ਬਣ ਗਏ ਤੇ ਕਿੰਨੇ ਬਾਕੀ ਨੇ?
111 ਸਕੋਰ ਜਿਹੜੇ ਬਣ ਗਏ, 9 ਹੀ ਸਕੋਰ ਜਿਹੜੇ ਬਾਕੀ ਹੈ, 10 ਦੇ ਕਰੀਬ ਜਿਹੜੇ ਸਕੋਰ ਬਾਕੀ ਹੈ ਆਹ ਮੈਚ ਜਿੱਤਣ ਦੇ ਲਈ। ਲਾ 111 ਹੋ ਗਏ ਤੇ 10 ਦੇ ਕਰੀਬ ਹਾਲੇ ਸਕੋਰ ਬਾਕੀ ਹੈ। ਔਰ ਦੂਜੇ ਪਾਸੇ ਕਹਿੰਦੇ ਮੇਰੇ ਵੀਰੋ, ਆ ਪਹਿਲੇ ਹੀ ਮੈਚ ਦੇ ਵਿੱਚ ਕਪੂਰਥਲੀਆ ਔਰ ਸਾਹਮਣੇ ਵੇਖਾਂਗੇ ਦੋ ਸਕੋਰਾਂ ਤੋਂ ਹਾਲੇ ਪਿੱਛੇ ਹੈ ਵੀ ਗੱਲਾਂ ਬਾਤਾਂ ਜਿਹੜੀਆਂ ਟਿਕਾਣੇ ਲਾਈ ਜਿਹੜੀਆਂ ਵੀ ਪਹਿਲਾ ਹੀ ਮੈਚ ਤੇ ਪਹਿਲੇ ਮੈਚ ਹੀ ਕੁੱਟ ਕਟਾਪਾ, ਕੁੱਟ ਕਟਾਪਾ, ਮਾਰੋ ਤਾੜੀਆਂ ਆ ਛੱਕੇ ਦੇ ਨਾਲ ਕਪੂਰਥਲੀਆ 104 ਮਾਰ ਗਿਆ ਮੇਰੇ ਵੀਰੋ।
ਭਾਈ ਜਿਹਨੂੰ ਜਿਹਨੂੰ ਕਪੂਰਥਲੇ ਵਾਲੇ ਨਾਗ ਦਾ ਕੰਮ ਲੋਟ ਲੱਗਿਆ, ਮਾਰ ਦੋ ਜ਼ੋਰਦਾਰ ਤਾੜੀਆਂ। ਵਾਹ ਓਏ ਕਪੂਰਥਲੇ ਵਾਲਿਆ, ਵਾਹ ਓਏ ਕਪੂਰਥਲੇ ਵਾਲਿਆ, ਅੱਜ ਮੁੰਡਾ ਕਹਿੰਦੇ ਧੰਨ ਧੰਨ ਕਰਾ ਗਿਆ। ਚੱਲਦੇ ਮੈਚ ਦੇ ਚਾਰ ਰਨ ਜਿਹੜੇ ਬਾਕੀ ਨੇ। ਅਗਲੇ ਮੈਚ ਦੀਆਂ ਟੀਮਾਂ, ਦੋਵੇਂ ਟੀਮਾਂ ਤਿਆਰੀ ਫੜ ਕੇ ਗਰਾਊਂਡ ਦੇ ਵਿੱਚ ਪਹੁੰਚ ਜਾਣਾ, ਬੇਨਤੀ ਆ ਸਾਡੀ।
ਲਓ ਉਧਰਲੇ ਪਾਸੇ ਚਾਰ ਸਕੋਰ ਹੋਰ ਜੁੜ ਗਏ ਹੈ। 18 ਹੋ ਗਏ ਤੇ ਤਿੰਨ ਰਹਿ ਗਏ, ਤਿੰਨ ਸਕੋਰ ਜਿਹੜੇ ਬਾਕੀ ਹੈ ਵੀਰਾ ਜੀ, ਤਿੰਨ ਸਕੋਰ ਹਾਲੇ ਵੀ ਬਾਕੀ ਹੈ।
ਲਾਓ ਸਾਹਮਣੇ ਮੈਚ ਕਹਿੰਦੇ ਮੇਰੇ ਵੀਰੋ ਇੱਕ ਤਰਫਾ ਜਿਹਾ ਬਣਾ ਦਿੱਤਾ। ਪਹਿਲੀ ਇਹ ਵਿਕਟ ਕਹਿੰਦੇ ਮੇਰੇ ਵੀਰੋ 120 ਸਕੋਰ ਜਿਹੜਾ ਤੇਜ਼ ਕਰ ਗਏ ਆ ਮੁੰਡੇ, ਓਪਨਰ ਬੱਲੇ ਬੱਲੇ ਕਰਾ ਗਏ ਆ। ਮਾਰ ਦੋ ਤਾੜੀਆਂ ਬਲਪਰੀ ਮੁੰਡੇ, ਪਹਿਲਾ ਰਾਉਂਡ ਕਹਿੰਦੇ ਕਲੀਅਰ ਕਰ ਗਏ ਆ। ਲਾਓ ਜੀ ਫੀਲਡਿੰਗ ਧਮਾਲੇ ਵਾਲੇ ਤੇ ਬਰੂਟੀ ਵਾਲੇ ਦੀ ਟੀਮ ਨੂੰ ਬੇਨਤੀ ਹੈ, ਬਰੂਟੀ ਵਾਲਾ ਟੀਮ ਬੱਲੇਬਾਜ਼ ਹੋਣਗੇ ਜੀ।